ਗੁਰੂ ਨਾਨਕ ਦੇਵ ਜੀ ਦਾ ਇੱਕ ਓਅੰਕਾਰ ਦਾ ਸਿਧਾਂਤ। ਦੋਸਤੋ, ਮੈਂ ਤੁਹਾਡਾ ਆਪਣਾ ਨਰਿੰਦਰਪੁਰੀ, ਸੱਚ ਦੀ ਰਾਹ ਟੀਵੀ ਤੋਂ। ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ ਇੱਕ ਓਅੰਕਾਰ ਦੇ ਸਿਧਾਂਤ ਬਾਰੇ ਗੱਲ ਕਰਾਂਗੇ। ਗੁਰੂ ਨਾਨਕ ਦੇਵ ਜੀ ਦੇ ਕਈ ਮਹੱਤਵਪੂਰਨ ਸਿਧਾਂਤਾਂ ਵਿੱਚੋਂ ਇੱਕ ਓਅੰਕਾਰ ਦਾ ਸਿਧਾਂਤ ਸਭ ਤੋਂ ਕੇਂਦਰੀ ਅਤੇ ਬੁਨਿਆਦੀ ਹੈ। ਇਹ ਸਿਧਾਂਤ ਸਿੱਖ ਧਰਮ ਦੀ ਨੀਂਹ ਪੱਥਰ ਅਤੇ ਇਸ ਦਾ ਭਾਵ ਹੈ ਇੱਕ ਰੱਬ ਜੋ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਅਤੇ ਪਾਲਣਹਾਰ ਹੈ। ਇੱਕ ਓਅੰਕਾਰ ਦਾ ਭਾਵ ਇੱਕ ਪਰਮਾਤਮਾ। ਇਹ ਸਿਧਾਂਤ ਦੱਸਦਾ ਹੈ ਕਿ ਪਰਮਾਤਮਾ ਸਿਰਫ ਇੱਕ ਹੈ, ਨਾ ਕਿ ਅਨੇਕ। ਉਹ ਨਿਰੰਕਾਰ ਹੈ, ਭਾਵ ਉਸ ਦਾ ਕੋਈ ਰੂਪ ਜਾਂ ਆਕਾਰ ਨਹੀਂ ਹੈ, ਅਤੇ ਉਹ ਰੱਬ ਹਰ ਥਾਂ ਮੌਜੂਦ ਹੈ। ਸਰਬ ਵਿਆਪਕ, ਜਿਸ ਨੂੰ ਆਪਾਂ ਸਰਬ ਵਿਆਪਕਤਾ ਵੀ ਕਹਿੰਦੇ ਹਾਂ। ਪਰਮਾਤਮਾ ਕਿਸੇ ਇੱਕ ਧਰਮ, ਜਾਤੀ ਜਾਂ ਖੇਤਰ ਤੱਕ ਸੀਮਤ ਨਹੀਂ ਹੈ। ਉਹ ਹਰ ਜੀਵ ਅਤੇ ਹਰ ਕਣ ਵਿੱਚ ਸਮਾਇਆ ਹੋਇਆ ਹੈ। ਇੱਕੋ ਜੀਵਨ ਸ਼ਕਤੀ। ਸਾਰੇ ਮਨੁੱਖ, ਭਾਵੇਂ ਉਹ ਕਿਸੇ ਵੀ ਧਰਮ, ਜਾਤ ਜਾਂ ਰੰਗ ਦੇ ਹੋਣ, ਇੱਕੋ ਪਰਮਾਤਮਾ ਦੀ ਰਚਨਾ ਹਨ। ਇਸ ਲਈ ਸਾਰੇ ਬਰਾਬਰ ਹਨ ਅਤੇ ਕਿਸੇ ਨਾਲ ਵੀ ਵਿਤਕਰਾ ਨਹੀਂ ਕਰਨਾ ਚਾਹੀਦਾ। ਏਕਤਾ ਅਤੇ ਸਦਭਾਵਨਾ। ਇੱਕ ਓਅੰਕਾਰ ਦਾ ਸਿਧਾਂਤ ਮਨੁੱਖਤਾ ਵਿੱਚ ਏਕਤਾ ਅਤੇ ਸਦਭਾਵਨਾ ਨੂੰ ਉਤਸ਼ਾਹਿਤ ਕਰਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਸਾਰੇ ਇੱਕੋ ਪਿਤਾ ਦੀ ਔਲਾਦ ਹਾਂ ਅਤੇ ਸਾਨੂੰ ਪਿਆਰ, ਸਹਿਣਸ਼ੀਲਤਾ ਅਤੇ ਆਪਸੀ ਸਤਿਕਾਰ ਨਾਲ ਰਹਿਣਾ ਚਾਹੀਦਾ ਹੈ। ਸਮਾਨਤਾ। ਇਸ ਸਿਧਾਂਤ ਦੇ ਅਨੁਸਾਰ ਰੱਬ ਦੀ ਨਜ਼ਰ ਵਿੱਚ ਕੋਈ ਊਚ ਨੀਚ ਨਹੀਂ, ਕੋਈ ਅਮੀਰ ਗਰੀਬ ਨਹੀਂ, ਕੋਈ ਮਰਦ ਔਰਤ ਨਹੀਂ, ਸਾਰੇ ਬਰਾਬਰ ਹਨ ਅਤੇ ਸਭ ਨੂੰ ਬਰਾਬਰ ਦਾ ਅਧਿਕਾਰ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਸਿਧਾਂਤ ਨੂੰ ਆਪਣੇ ਜੀਵਨ ਅਤੇ ਸਿੱਖਿਆਵਾਂ ਰਾਹੀਂ ਪ੍ਰਚਾਰਿਆ ਹੈ। ਉਹਨਾਂ ਨੇ ਮੂਰਤੀ ਪੂਜਾ, ਜਾਤ ਪਾਤ ਦੇ ਭੇਦਭਾਵ ਅਤੇ ਕਰਮਾਂ ਕਾਂਡਾਂ ਦਾ ਖੰਡਨ ਕੀਤਾ ਹੈ ਅਤੇ ਇੱਕ ਨਿਰੰਕਾਰ ਪਰਮਾਤਮਾ ਦੀ ਉਪਾਸਨਾ ਤੇ ਜ਼ੋਰ ਦਿੱਤਾ ਹੈ। ਦੋਸਤੋ, ਜਿੰਨੀ ਕਿ ਸਾਡੇ ਕੋਲੇ ਨੌਲੇਜ ਸੀ, ਅਸੀਂ ਇੱਕ ਓਅੰਕਾਰ ਦੇ ਸਿਧਾਂਤ ਬਾਰੇ ਆਪ ਜੀ ਨੂੰ ਦੱਸਿਆ। ਜੇ ਭੁੱਲ ਭੁਲੇਖੇ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਉਸ ਲਈ ਮਾਫੀ ਚਾਹੁੰਦੇ ਹਾਂ।
ਸਾਡਾ ਜਾਂ ਸਾਡੇ ਚੈਨਲ ਦਾ ਇੱਕੋ ਮਕਸਦ ਹੈ, ਗੁਰੂਆਂ ਦੇ ਸਿਧਾਂਤਾਂ ਨੂੰ ਮੰਨੀਏ ਅਤੇ ਗੁਰੂਆਂ ਦੇ ਸਿਧਾਂਤਾਂ ਨੂੰ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਉਹਨਾਂ ਤੱਕ ਪਹੁੰਚਾਈਏ। ਦੋਸਤੋ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਉਸ ਲਈ ਮਾਫੀ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ like, ਸ਼ੇਅਰ, subcribe, ਸ਼ੇਅਰ ਜ਼ਰੂਰ ਕਰੋ। facebook ਪੇਜ ਨੂੰ ਵੀ follow ਕਰੋ ਤਾਂ ਜੋ ਸਾਡਾ ਹੌਸਲਾ ਅਫਜ਼ਾਈ ਹੁੰਦਾ ਰਹੇ ਅਤੇ ਆਪ ਜੀ ਲਈ ਇਹ ਵੀਡੀਓ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਰਹੀਏ। ਧੰਨਵਾਦ ਦੋਸਤੋ, ਧੰਨ ਗੁਰੂ ਨਾਨਕ।